ਕਬੱਡੀਆਂ ਤੇ ਜੀਪ ਸੂਰਜ ਸ਼ਰਮਾ ਜੀ। ਓਕੇ, ਜੀਪ ਤਿੰਨਾਂ ਕਬੱਡੀਆਂ ਤੇ ਜੈਰੋ ਦੀਆਂ, ਤਿੰਨਾਂ ਕਬੱਡੀਆਂ ਤੇ ਜੀਪ। ਜੈਰੋ, ਜੈਰੋ, ਸਾਹਮਣੇ ਕਬੱਡੀ ਜੈਰੋ ਦੀ, ਦੂਜੇ ਪਾਸੇ ਕੁਲਦੀਪ ਸ਼ਿਕਾਰ ਮਾਛੀਆਂ ਵਾਲਾ ਮੇਰੇ ਵੀਰੋ। ਭੁਲੱਥਾਂ ਦਾ ਮੇਲਾ ਲੁੱਟਣ ਨੂੰ ਫਿਰਦਾ, ਆਓ ਲੁੱਟਣ ਨੂੰ ਫਿਰਦਾ। ਆਓ ਗੋਰਾ ਥਾਪੀਆਂ ਮਾਰ ਗਿਆ ਸ਼ਿਕਾਰਾਂ ਵਾਲਿਆ, ਗੋਰਾ ਥਾਪੀਆਂ ਮਾਰ ਗਿਆ ਸ਼ਿਕਾਰਾਂ ਵਾਲਿਆ। And if you get 3 points, you will get the jeep.
ਆਓ, ਜੀਪ ਲਾ ਕੇ ਮੇਰੇ ਵੀਰੋ।
ਜੈਰੋ। ਆ ਦੂਜੀ ਕਬੱਡੀ ਹੈ ਤੇ ਜਦੋਂ ਤੀਜੀ ਲੈ ਗਿਆ ਤੇ ਫਿਰ ਜੀਪ ਦਿੱਤੀ ਜਾਣੀ ਹੈ। ਜੈਰੋ ਮੇਰੇ ਵੀਰੋ, ਇਹਦੇ ਬਲੱਡ 'ਚ ਕਬੱਡੀ ਹੈ।
ਇਹਦਾ ਭਰਾ ਮੇਰੇ ਵੀਰੋ, ਇਹ ਸੁਲੱਖਣ ਹੈ, ਮੱਖਣ ਸਦਾ ਲਈ ਵਿਛੜ ਗਿਆ ਹੈ। ਇਹ ਆਪਣੇ ਬ੍ਰਦਰ ਲਈ ਬਹੁਤ ਰੋਇਆ ਮੇਰੇ ਵੀਰੋ। ਜੀਪ ਲੱਗੀ ਹੈ ਦੂਜੀ ਰੇਡ।
ਪਿਛਲੀ ਰੇਡ ਤੇ, ਪਿਛਲੀ ਰੇਡ ਤੇ ਥਾਪੀਆਂ ਮਾਰ ਮਾਰ ਕੇ ਗਿਆ ਕੁਲਦੀਪ ਸ਼ਿਕਾਰਾਂ ਵਾਲਾ। ਗੱਗੀ, ਗੱਗੀ,
ਜੀਪ, ਚੱਕ ਦੇ, ਚੱਕ ਦੇ
ਗੱਗੀ, ਮੇਲਾ, ਮੇਲਾ,
ਸਵਾਦ ਗੱਗੀ, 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 ਗੱਗੀ। ਤੇ
ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ।
ਗੱਗੀ, ਗੱਗੀ ਤੇ ਜੈਰੋ, ਗੱਗੀ ਤੇ ਜੈਰੋ, ਜੈਰੋ ਤੇ ਗੱਗੀ, ਮੁਕਾਬਲਾ, ਮੁਕਾਬਲਾ, ਮੁਕਾਬਲਾ।
ਗੱਗੀ,
ਸੱਤ, ਸੱਤ, ਸੱਤ।
ਆਓ ਗੱਗੀ, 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 ਆਓ ਗੱਗੀ, ਆਓ ਗੱਗੀ ਜਿੱਤ ਗਿਆ ਭੁਲੱਥ 'ਚ ਗੱਡੀ। ਆਓ ਗੱਗੀ ਜਿੱਤ ਗਿਆ ਭੁਲੱਥ 'ਚ ਗੱਡੀ। ਇਹ ਚੱਕ ਦੇਸ ਰਾਜ ਵਾਲਾ ਸਿਰਾ ਕਰਾ ਗਿਆ ਮੇਰੇ ਵੀਰੋ।
ਸਿਰਾ ਲਾ ਗਿਆ, ਲੰਡੀ ਜੀਪ ਦਾ ਜੇਤੂ ਬਣ ਗਿਆ। ਸਾਡੇ ਵੀਰ ਆ ਗਏ। ਗੱਗੀ ਇੱਧਰਲੇ ਪਾਸੇ ਆਈਂ ਜਰਾ, ਆ ਜੀਪ ਦੀਆਂ ਚਾਬੀਆਂ ਫੜੀਂ ਮੇਰਾ ਵੀਰ।
ਯਾਰ, ਮਾਈਕ ਬੰਦ ਕਰ ਲਓ ਭਰਾ ਬਣ ਕੇ। ਸੂਰਜ ਸ਼ਰਮਾ ਜੀ, ਪ੍ਰਭਜੋਤ ਘੁੰਮਣ, ਹਰਜੀਤ ਤੇ ਬੰਟੀ ਸਰਪੰਚ ਤੇ ਮਨਜੀਤ।